ਕਹਿੰਦਾ, ਬਚਨ ਕਰਿਆ ਫਕੀਰ ਨੇ, ਕਹਿੰਦਾ, ਤੇਰੀ ਵੱਡੀ ਰਾਣੀ ਕੋਲੇ ਮੁੰਡਾ ਹੋਊਗਾ ਬਾਦਸ਼ਾਹ, ਤੂੰ ਇਹਦੇ 12 ਸਾਲ ਮੱਥੇ ਨਾ ਲੱਗੀਂ। ਖੁਸ਼ ਹੋਏ ਨੇ, ਚਾਰ ਕਮਰਿਆਂ ਦੀਆਂ ਕੁੰਜੀਆਂ ਫੜਾਤੀਆਂ। ਕਹਿੰਦਾ, ਲੈ ਪੁੱਤ, ਆਹ ਕਮਰੇ ਨੂੰ ਕੁੰਜੀ ਲਾ ਲਈਂ, ਇਹਨੂੰ ਲਾ ਲਈਂ, ਇਹਨੂੰ ਲਾ ਲਈਂ, ਆਹ ਚੌਥਾ ਕਮਰਾ ਨਾ ਖੋਲ੍ਹੀਂ।
ਚਲਾ ਦਿਓ ਬਾਪੂ।
ਇੱਕ ਰਾਜਾ ਹੋਇਆ ਸੁਲਤਾਨ, ਮੁਸਲਮਾਨ ਜਾਤ ਦਾ। ਉਹਨੇ ਦੋ ਵਿਆਹ ਕਰਵਾਏ, ਉਹਦੇ ਕੋਈ ਔਲਾਦ ਨਾ ਹੋਈ। ਜਦੋਂ ਨਾ ਔਲਾਦ ਹੋਈ ਉਸ ਦੇ, ਉਹ ਸੁੱਤੇ ਪਏ ਨੇ ਦੋਨੇ ਰਾਣੀਆਂ ਨੇ ਰਾਜਾ। ਸੁਪਨੇ ਦੇ ਵਿੱਚ ਅਹਿਲਕਾਰਾਂ ਦੇ ਜਵਾਕ ਖੇਡਦੇ ਨੇ ਬਹੁਤ ਜ਼ਿਆਦੇ। ਜਦੋਂ ਬਾਦਸ਼ਾਹ ਨੇ ਸੁਪਨੇ ਦੇ ਵਿੱਚ ਜਵਾਕ ਖੇਡਦੇ ਦੇਖੇ ਤਾਂ ਬਾਦਸ਼ਾਹ ਦੇ ਮਨ ਨੂੰ ਕੰਬਣੀ ਚੜ੍ਹ ਗਈ ਵੀ ਜੇ ਮੇਰੇ ਅੱਜ ਕੋਈ ਪੁੱਤਰ ਜਾਂ ਧੀ ਹੁੰਦੀ, ਇਹਨਾਂ ਦੇ ਵਿੱਚ ਖੇਡਦੀ ਹੁੰਦੀ, ਆਪਾਂ ਤਾਂ ਬੜੇ ਦੁਸ਼ਟੇ ਹੋਏ ਆਂ, ਬੜੇ ਪਾਪੀ ਆਂ। ਤਾਂ ਕੰਬ ਕੇ ਰਾਜਾ ਬੈਠਾ ਹੋ ਗਿਆ। ਜਦੋਂ ਬੈਠਾ ਹੋ ਗਿਆ ਤਾਂ ਵੱਡੀ ਰਾਣੀ ਕਹਿਣ ਲੱਗੀ, ਬਾਦਸ਼ਾਹ, ਕੀ ਹੋ ਗਿਆ? ਕਹਿੰਦਾ, ਮੇਰੀ ਵਿਖਿਆ ਨਾ ਪੁੱਛ ਤੂੰ, ਕੁਛ ਨਹੀਂ ਹੋਇਆ। ਕਹਿੰਦਾ, ਕੀ ਗੱਲ? ਕਹਿੰਦੀ, ਕੀ ਹੋ ਗਿਆ? ਕਹਿੰਦਾ, ਜਿੱਦਣ ਦੀ ਵਿਆਹ ਕੇ ਲਿਆਂਦੀ ਮਾੜੇ ਭਾਗਾਂ ਵਾਲਗੀ, ਮੈਂ ਨਾ ਦੇਖਿਆ ਪੁੱਤਰ ਦਾ ਚਿਹਰਾ। ਜਿੱਦਣ ਦੀ ਵਿਆਹ ਕੇ ਲਿਆਂਦੀ ਭਾਗਾਂ ਮਾੜਿਆਂ ਵਾਲਗੀ, ਤੈਂ ਤਾਂ ਸਾਰਾ ਰਾਜ ਭਾਗ ਖੋਹ ਤਾ, ਕਹਿੰਦਾ, ਮੇਰਾ। ਉਹ ਕਹਿੰਦੀ, ਜੀ ਸਾਡੇ ਕੀ ਵੱਸ ਦਾ ਗੱਲ ਹੈ, ਨਾ ਸਾਡੇ ਵੱਸ ਦੀ ਗੱਲ ਹੈ, ਨਾ ਤੇਰੇ ਵੱਸ ਦੀ ਗੱਲ ਹੈ। ਤਾਂ ਉੱਥੇ ਫਿਰਦਾ ਫਿਰਦਾ ਇੱਕ ਫਕੀਰ ਆ ਗਿਆ। ਫਕੀਰ ਕੋਲੇ ਚਲੇ ਗਏ ਦੋਨੇ ਰਾਣੀਆਂ ਤੇ ਰਾਜਾ। ਕਹਿੰਦਾ, ਬਚਨ ਕਰਿਆ ਫਕੀਰ ਨੇ, ਕਹਿੰਦਾ, ਤੇਰੀ ਵੱਡੀ ਰਾਣੀ ਕੋਲੇ ਮੁੰਡਾ ਹੋਊਗਾ ਬਾਦਸ਼ਾਹ, ਤੂੰ ਇਹਦੇ 12 ਸਾਲ ਮੱਥੇ ਨਾ ਲੱਗੀਂ, ਭੋਰੇ 'ਚ ਰੱਖਣਾ ਹੈ। ਕਹਿੰਦਾ, ਬਹੁਤ ਅੱਛਾ ਜੀ। ਰਾਣੀ ਕੋਲੇ ਦਿਨ ਪੈ ਕੇ ਮੁੰਡਾ ਹੋਇਆ, ਭੋਰਾ ਪੱਟਿਆ, ਭੋਰੇ ਦੇ ਵਿੱਚ ਪੜ੍ਹਾਉਣ ਲਿਖਾਉਣ ਦਾ ਕੰਮ ਕਰਿਆ, ਪਾਲਿਆ, ਉੱਥੇ ਪਾਲਣ ਪੋਸ਼ਣ ਕਰੀ। ਪਾਲਣ ਪੋਸ਼ਣ ਕਰਕੇ ਜਿੱਦੇ 12ਵਾਂ 12 ਸਾਲ ਨਿਕਲ ਗਏ, ਇੱਕ ਮਹੀਨਾ ਉੱਤੋਂ ਦੀ ਹੋ ਗਿਆ ਤਾਂ ਭੋਰੇ ਚੋਂ ਕੱਢਿਆ। ਰਾਜੇ ਨੇ ਬੜਾ ਪਿਆਰ ਕਰਿਆ, ਬੜਾ ਹੀ ਪਿਆਰ ਕਰਿਆ ਰਾਜੇ ਨੇ। ਖੁਸ਼ ਹੋਏ ਨੇ, ਚਾਰ ਕਮਰਿਆਂ ਦੀਆਂ ਕੁੰਜੀਆਂ ਫੜਾਤੀਆਂ। ਕਹਿੰਦਾ, ਲੈ ਪੁੱਤ, ਆਹ ਕਮਰੇ ਨੂੰ ਕੁੰਜੀ ਲਾ ਲਈਂ, ਇਹਨੂੰ ਲਾ ਲਈਂ, ਇਹਨੂੰ ਲਾ ਲਈਂ, ਆਹ ਚੌਥਾ ਕਮਰਾ ਨਾ ਖੋਲ੍ਹੀਂ। ਹੁਣ ਨਿਆਣੀ ਉਮਰ ਦਾ ਮੁੰਡਾ, ਜਦੋਂ ਪਹਿਲਾ ਕਮਰਾ ਖੋਲ੍ਹਿਆ, ਵਿੱਚ ਤੀਰ ਕਮਾਨ ਪਿਆ, ਘੋੜਾ ਖੜ੍ਹਾ। ਘੋੜਾ ਹਿਣਕਿਆ ਦੇਖ ਕੇ, ਘੋੜੇ ਨੂੰ ਬਾਹਰ ਕੱਢਿਆ, ਕਾਠੀ ਕਸੀ, ਘੋੜੇ ਤੇ ਚੜ੍ਹਿਆ, ਇੱਕ ਖੂਟ ਦਾ ਸੈਲ ਕਰਿਆ। ਦੂਜੇ ਦਿਨ ਰਾਤ ਬਤੀਤ ਹੋਈ, ਰਾਤ ਲੰਘੀ, ਦਿਨ ਚੜ੍ਹਿਆ, ਦੂਜੀ ਕਮਰੇ ਦਾ ਬਾਰ ਖੋਲ੍ਹਿਆ, ਘੋੜਾ ਉੱਥੇ ਖੜ੍ਹਾ, ਤੀਰ ਕਮਾਨ ਪਈ, ਕਾਠੀ ਕਸੀ, ਤੀਰ ਕਮਾਨ ਚੱਕਿਆ, ਦੂਜੀ ਖੂਟ ਦਾ ਸੈਲ ਕਰਿਆ। ਰਾਤ ਪਈ, ਰਾਤ ਕੱਟੀ, ਰਾਤ ਬਤੀਤ ਹੋਈ, ਦਿਨ ਚੜ੍ਹਿਆ, ਤੀਜੇ ਕਮਰੇ ਦਾ ਬਾਰ ਖੋਲ੍ਹ ਲਿਆ। ਜਦੋਂ ਤੀਜੇ ਕਮਰੇ ਦਾ ਬਾਰ ਖੋਲ੍ਹਿਆ, ਘੋੜਾ ਕੱਢਿਆ, ਕਾਠੀ ਕਸੀ, ਤੀਰ ਕਮਾਨ ਚੱਕਿਆ, ਤੀਜੀ ਖੂਟ ਦਾ ਸੈਲ ਕਰਿਆ। ਚੌਥੇ ਦਿਨ ਫਿਰ ਜਦੋਂ ਚੌਥੇ ਕਮਰੇ ਨੂੰ ਕੁੰਜੀ ਲਾ ਲਈ, ਉਮਰ ਦਾ ਨਿਆਣਾ ਜਵਾਕ ਨਹੀਂ ਹਟਦਾ ਹੁੰਦਾ, ਕਿੰਨੇ ਕਹਿ ਲਈਏ। ਭੌਰ ਤਾਜੀ ਆਦਮ ਖਾਣਾ ਘੋੜਾ। ਪਹਿਲਾਂ ਤਾਂ ਹੱਸਿਆ, ਫਿਰ ਰੋਇਆ। ਕਹਿੰਦਾ, ਉਹ ਫਕਰਾ, ਉਦੋਂ ਜਾਨਵਰ ਭਾਖਿਆ ਦਿੰਦੇ ਹੁੰਦੇ, ਬੋਲਦੇ ਹੁੰਦੇ। ਕਹਿੰਦਾ, ਤੂੰ ਪਹਿਲਾਂ ਹੱਸਿਆ ਫਿਰ ਰੋਇਆ। ਕਹਿੰਦਾ, ਉਹ ਕਾਕੇ, ਅੱਜ ਸੱਤ ਪੀੜ੍ਹੀਆਂ ਹੋ ਗਈਆਂ ਮੈਨੂੰ ਇੱਥੇ ਖੜ੍ਹੇ ਨੂੰ, ਤੁਹਾਡੀਆਂ ਸੱਤ ਪੀੜ੍ਹੀਆਂ। ਮੈਂ ਅੱਜ ਧੁੱਪ ਦੇਖੀ ਆ, ਮੈਨੂੰ ਧੁੱਪ ਨਹੀਂ ਕਿਸੇ ਨੇ ਦਿਖਾਈ। ਕਹਿੰਦਾ, ਜੇ ਮੈਂ ਤੈਨੂੰ ਹਵਾ ਲਵਾ ਦਿਆਂ? ਕਹਿੰਦਾ, ਫਿਰ ਤੇਰਾ ਮੇਰਾ ਧਰਮ ਹੋ ਚੁੱਕਿਆ, ਮੈਂ ਤੈਨੂੰ ਚਾਰ ਖੂਟ ਦੀ ਸੈਲ ਕਰਾ ਦਿਆਂ। ਹੁਣ ਘੋੜਾ ਖੋਲ੍ਹ ਲਿਆ ਬਿਨਾਂ ਬਾਦਸ਼ਾਹ ਦੇ ਹੁਕਮ ਤੋਂ, ਘੋੜੇ ਦੀ ਬੇਲ ਤੇ ਬਹਿ ਗਿਆ। ਘੋੜਾ ਤਾਂ ਲੈ ਕੇ ਚਾਰਾਂ ਖੂਟਾਂ 'ਚ ਫਿਰ ਗਿਆ। ਇੱਕ ਘੋੜਾ ਰਾਜੇ ਦੇ ਸ਼ਹਿਰ ਵਗ ਗਿਆ। ਗਾਹਾਂ ਬਾਦਸ਼ਾਹ ਦੀ ਕੁੜੀ ਵਿਆਹ ਨਹੀਂ ਸੀ ਕਰਾਉਂਦੀ। ਉਹਨੇ ਜਦੋਂ ਮੁੰਡਾ ਦੇਖਿਆ, ਉਹਨੇ ਫਟਾਫਟ ਹੁਕਮ ਦਿੱਤਾ ਵੀ ਜਿਹੜਾ ਮੁੰਡਾ ਕਿਸੇ ਰਾਜੇ ਦਾ ਕੌਰ ਹੈ, ਇਸ ਨੂੰ ਫੜੋ, ਫੜ ਕੇ ਮੇਰੀ ਸ਼ਾਦੀ ਕਰੋ ਇਹਦੇ ਨਾਲ, ਆਪਦੇ ਪਿਓ ਨੂੰ ਕਹਿੰਦੀ। ਉਹ ਕਹਿੰਦੇ ਜਦੋਂ ਪਰਖਿਆ ਵੀ ਘੋੜਾ ਉੱਡ ਜਾਣਾ, ਪਰ ਮੁੰਡਾ ਅਣਜਾਣ ਹੈ, ਘੋੜੇ ਨੂੰ ਉਡਾ ਨਹੀਂ ਸਕਦਾ ਮੁੰਡਾ। ਵੀ ਘੋੜਾ ਉੱਡ ਤਾਂ ਹਵਾ 'ਚ ਸਕਦਾ ਹੈ, ਪਰ ਮੁੰਡਾ ਅਣਜਾਣ ਹੈ, ਘੋੜੇ ਨੂੰ ਉਡਾ ਨਹੀਂ ਸਕਦਾ, ਆਪਾਂ ਜਾਲ ਲਾ ਲਓ। ਉਹਨਾਂ ਨੇ ਜਾਲ ਲਾ ਕੇ ਘੋੜਾ ਉਲਝਾ ਲਿਆ, ਨਾ ਘੋੜਾ ਡਿੱਗ ਪਿਆ, ਨਾ ਮੁੰਡਾ ਡਿੱਗ ਪਿਆ। ਕਹਿੰਦੇ ਆਦਮ ਖਾਣਾ ਘੋੜਾ, ਜੇ ਵਿਗੜ ਗਿਆ ਬੰਦਾ ਖਾ ਜੂ, ਇਹਨੂੰ ਬੰਦ ਕਰੋ ਕਮਰੇ 'ਚ ਤੇ ਮੁੰਡੇ ਨੂੰ ਕੁੜੀ ਕੋਲੇ ਚਾੜ੍ਹੋ ਤਾਂ ਮਹਿਲ 'ਚ। ਜਦੋਂ ਚਾੜ੍ਹਿਆ, ਕੁੜੀ ਕਿਤੇ ਕੁਛ ਦਿੰਦੀ ਆ ਖਾਣ ਨੂੰ, ਕਿਤੇ ਕੁਛ ਦਿੰਦੀ ਆ ਖਾਣ ਨੂੰ। ਹੁਣ ਮੁੰਡਾ ਰੋਈ ਜਾਂਦਾ, ਹਾਏ ਮੇਰਾ ਘੋੜਾ, ਹਾਏ ਮੇਰਾ ਘੋੜਾ, ਹਾਏ ਮੇਰਾ ਘੋੜਾ। ਤਾਂ ਧਾ ਨਹੀਂ ਧਰ ਰਿਹਾ। 8 ਦਿਨ ਭੁੱਖੇ ਨੂੰ ਬੀਤ ਗਏ ਮੁੰਡੇ ਨੂੰ। ਅੱਠਵੇਂ ਦਿਨ ਪਰਮਾਤਮਾ ਵਸਿਆ ਫਿਰ। ਫਿਰ ਨਵ੍ਹਾਇਆ ਧਮਾਇਆ ਉਹਨੇ, ਨਵ੍ਹਾ ਧਮਾ ਕੇ ਕਹਿਣ ਲੱਗਾ, ਕਹਿੰਦਾ, ਚੰਗਾ ਤੇਰੇ ਨਾਲ ਨਿਕਾਹ ਲੈ ਲੂੰ, ਪਰ ਮੇਰੀ ਇੱਕ ਖੁਆਇਸ਼ ਪੂਰੀ ਕਰ ਦੇ। ਕਹਿੰਦੀ, ਦੱਸ। ਕਹਿੰਦਾ, ਉਵੇਂ ਜਿਵੇਂ ਮੇਰਾ ਘੋੜਾ ਸ਼ਿੰਗਾਰ ਕੇ ਲਿਆ ਦਿਓ, ਮੈਨੂੰ ਘੋੜੇ ਦੇ ਉੱਤੇ ਚੜ੍ਹ ਕੇ ਇੱਕ ਗੇੜਾ ਦੇ ਲੈਣ ਦੇ ਸ਼ਹਿਰ ਦੇ ਉੱਤੋਂ ਦੀ। ਰਾਜੇ ਦੀ ਧੀ ਨੇ ਘੋੜਾ ਮੰਗਾਤਾ। ਜਦੋਂ ਘੋੜਾ ਮੰਗਾਤਾ ਤਾਂ ਹੁਣ ਮੁੰਡਾ ਸਵਾਰ ਹੋ ਕੇ ਘੋੜੇ ਦੇ ਉੱਤੋਂ ਜਦੋਂ ਲੱਗਿਆ ਗੇੜਾ ਦੇਣ, ਘੋੜੇ ਨੇ ਆਵਾਜ਼ ਦਿੱਤੀ, ਕਹਿੰਦਾ, ਸ਼ੇਰਾ, ਬਾਗਾਂ ਤਾਂਹ ਚੱਕ ਦੇ। ਜਦੋਂ ਮੁੰਡੇ ਨੇ ਐਂ ਬਾਗਾਂ ਤਾਂਹ ਚੱਕੀਆਂ, ਘੋੜਾ ਅਸਮਾਨ 'ਚ ਉੱਡ ਗਿਆ। ਰਾਜੇ ਦੀ ਧੀ ਦੇਖਦੀ ਰਹਿ ਗਈ। ਤਾਂ ਹੁਣ ਰਾਜੇ ਦੀ ਧੀ ਨੇ ਮਹਿਲਾਂ ਤੋਂ ਮਾਰ ਕੇ ਛਾਲ ਮਰ ਗਈ। ਜਦੋਂ ਮਰ ਗਈ ਤਾਂ ਮਹਾਰਾਜ ਕਹਿਣ ਲੱਗਾ ਵੀ ਬੀਬੀ, ਤੂੰ ਸੱਚੀ ਸੁੱਚੀ ਤੀ, ਹੁਣ ਤੈਨੂੰ ਮੈਂ ਕਿੱਥੇ ਭੇਜਾਂ? ਕਹਿੰਦੀ, ਮੈਨੂੰ ਤੁਲਸੀ ਦਾ ਬੂਟਾ ਬਣਾ ਕੇ ਨਾ ਇਹਦੇ ਮੰਦਰਾਂ ਦੇ ਮੂਹਰੇ ਹਰਾ ਕਰ ਦੇ, ਮੈਂ ਇਹਦਾ ਰੋਜ਼ ਦਰਸ਼ਨ ਪਾਇਆ ਕਰੂੰਗੀ।
ਅੱਛਾ।
ਤੁਲਸੀ ਦਾ ਬੂਟਾ ਬਣਾ ਕੇ ਉਹਦੇ ਮੰਦਰਾਂ ਦੇ ਮੂਹਰੇ ਹਰੀ ਕਰਤੀ। ਉਹਦਾ ਰੋਜ਼ ਜਦੋਂ ਮਹਿਲ ਚੋਂ ਉਤਰਿਆ ਕਰੇ, ਦਰਸ਼ਨ ਪਾਇਆ ਕਰੇ, ਰੋਜ਼ ਦਰਸ਼ਨ ਪਾਇਆ ਕਰੇ। ਹੁਣ ਬਿਰਧ ਹੋ ਗਿਆ। ਜਦੋਂ ਬਿਰਧ ਹੋ ਗਿਆ, ਬੂਟਾ ਖੜ੍ਹੇ ਨੂੰ ਟਾਈਮ ਹੋ ਗਿਆ। ਕਹਿੰਦਾ, ਯਾਰ, ਆਹ ਬੂਟਾ ਬਹੁਤ ਚਿਰ ਦਾ ਖੜ੍ਹਾ, ਪੁਰਾਣਾ ਹੈ, ਇਹਨੂੰ ਪੱਟ ਕੇ ਹੋਰ ਲੱਗ ਜੂ ਕੋਈ।
ਬੂਟਾ ਪੱਟਤਾ, ਦਰਖਤ ਦਾ ਵੀ ਬੰਦੇ ਜਿੰਨਾ ਹੀ ਪਾਪ ਹੈ। ਜਦੋਂ ਬੂਟਾ ਪੱਟਤਾ, ਮਹਾਰਾਜ ਦੇ ਦੁਆਰੇ ਚਲੀ ਗਈ। ਕਹਿੰਦਾ, ਬੀਬੀ, ਤੂੰ ਤਾਂ ਉਹਨੇ ਫੇਰ ਮਾਰਤੀ, ਹੁਣ ਹੱਲ? ਕਹਿੰਦਾ, ਹੁਣ ਮੈਂ ਤੈਨੂੰ ਆਪ ਵੀ ਮਰ ਗਿਆ ਕੁਛ ਦਿਨ ਪੈ ਕੇ। ਉਹ ਤਾਂ ਮਹਾਰਾਜ ਕਹਿੰਦਾ, ਹੁਣ ਮੈਂ ਤੈਨੂੰ ਆਪਦੀ ਮਰਜ਼ੀ ਨਾਲ ਤੋਰੂੰ। ਉਹ ਤਾਂ ਬਾਹਮਣੀ ਦੇ ਪੇਟ ਪੈ ਗਿਆ, ਉਹ ਗਊ ਦੇ ਪੇਟ ਪੈ ਗਈ। ਹੁਣ ਜਦੋਂ ਦਿਨ ਪੂਰੇ ਹੋ ਗਏ, ਗਊ ਨੇ ਬੱਚੀ ਦੇਤੀ, ਬ੍ਰਾਹਮਣੀ ਕੋਲੇ ਮੁੰਡਾ ਹੋ ਗਿਆ। ਹੁਣ ਦੋਨੇ ਜਵਾਨ ਹੋ ਗਏ, ਗਊ ਵੀ ਜਵਾਨ ਹੋ ਗਈ, ਮੁੰਡਾ ਵੀ ਜਵਾਨ ਹੋ ਗਿਆ। ਇਹ ਪੰਡਤ ਅੱਗੇ ਇੱਥੇ ਤਿਲਕ ਤੁਲਕ ਲਾ ਕੇ ਨਾ, ਗੜਬੀ ਲੈ ਕੇ, ਸਮਾਨ ਲੈ ਕੇ, ਇਹ ਮੰਤਰਾਂ ਜੰਤਰਾਂ ਦਾ ਪਾਠ ਇਹ ਰੋਹੀ 'ਚ ਕਰਦੇ ਹੁੰਦੇ। ਤਾਂ ਹੁਣ ਰੋਹੀ ਦੇ ਵਿੱਚ ਪਾਠ ਕਰੀ ਜਾਂਦਾ। ਜਦੋਂ ਪਾਠ ਕਰੀ ਜਾਂਦਾ, ਉਧਰ ਗਊ ਬੁੱਚੜਾਂ ਨੇ ਫੜ ਲਈ। ਜਦੋਂ ਗਊ ਬੁੱਚੜਾਂ ਨੇ ਫੜ ਲਈ, ਗਊ ਬੁੱਚੜਾਂ ਤੋਂ ਛਡਾ ਕੇ ਹੁਣ ਉਹਨੂੰ ਤਾਂ ਪਿਛਲੇ ਜਨਮਾਂ ਦਾ ਦੋਨਾਂ ਦਾ ਪਤਾ ਸੀ, ਉਹਨੂੰ ਪਤਾ ਨਹੀਂ ਸੀ ਵੀ ਇਹ ਉਹੀ ਹੈਗਾ। ਗਊ ਉਹਦੇ ਕੋਲ ਨੂੰ ਆਈ ਵੀ ਮੈਨੂੰ ਇਹ ਛਡਵਾ ਦੂ। ਜਦੋਂ ਕੋਲ ਦੀ ਲੰਘ ਚੱਲੀ, ਉਹਨੇ ਬੁੱਚੜਾਂ ਨੂੰ ਇਹ ਹੱਥ ਕਰਤਾ ਵੀ ਆ ਜਾਂਦੀ ਹੈ। ਉਹਨਾਂ ਨੇ ਫੜ ਕੇ ਗਊ ਬੁੱਚੜਾਂ ਨੇ ਕਤਲ ਕਰਤੀ। ਮਹਾਰਾਜ ਕਹਿਣ ਲੱਗਾ, ਭਾਈ ਤੂੰ ਤਾਂ ਇਹਨੇ ਤੀਜੀ ਵਾਰ ਮਰਵਾਤੀ, ਹੁਣ ਦੱਸ ਕੀ ਕਰਾਂ? ਕਹਿੰਦੀ, ਹੁਣ ਇਹੋ ਜਿਹੇ ਥਾਂ 'ਚ ਜਨਮ ਦੇ ਦੇ ਜਿੱਥੇ ਦਾ ਮੈਂ ਬੰਦ ਬੰਦ ਕਟਵਾਵਾਂ, ਆਪਦਾ ਬੈਰ ਲਵਾਂ। ਫਿਰ ਪਰੀ ਦੇ ਜਨਮ ਲਿਆ। ਪਰੀ ਦੇ ਜਨਮ ਲੈ ਕੇ ਫਿਰ ਤਕੜੀ ਹੋਈ, ਤਕੜੀ ਹੋ ਕੇ ਪਰੀਆਂ ਦਾ ਸਰਦਾਰ ਬਣੀ। ਫਿਰ ਪੂਰਨ ਦੇ ਜਰਮੇ ਤੋਂ ਰਾਜੇ ਨੇ ਬਾਗ ਲਵਾਇਆ, ਉੱਥੇ ਨਹਾਉਣ ਆਉਂਦੀਆਂ ਰਹੀਆਂ। ਉੱਥੇ ਫਿਰ ਉਹ ਬੂਟੇ ਨਾਲ ਪੱਲਾ ਲੱਗਿਆ, ਜਿਹੜੀ ਕਹਾਣੀ ਆਪਾਂ ਭਰੀ ਹੈ।
ਹਾਂ ਹਾਂ
ਉੱਥੋਂ ਫਿਰ ਪੀਪੇ ਭਗਤ ਦੇ ਘਰੇ ਆਈ, ਨੂਣਾ ਸੀ ਉਹਦਾ ਨਾਂ।
ਫੇਰ
ਉਹ ਜਨਮ ਚ ਆ ਕੇ ਜਦੋਂ ਰਾਜੇ ਸਲਮਾਨ ਨੇ ਵਿਆਹ ਲਿਆਂਦੀ, ਫੇਰ ਪੂਰਨ ਭਗਤ ਦਾ ਬੈਰ ਲਿਆ। ਤਿੰਨ ਜਨਮਾਂ ਦਾ ਬੈਰ ਸੀ ਪੂਰਨ ਭਗਤ ਨਾਲ, ਤਿੰਨ ਵਾਰੀ ਮਰਵਾਈ ਤੀ ਪੂਰਨ ਭਗਤ ਨੇ ਨੂਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ।